ਕੋਈ ਨਾ ਸਕੈ ਪਛਾਣੀ, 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 ਕੋਈ ਨਾ ਸਕੈ ਪਛਾਣੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ ਸੁਆਮੀ। ਓਟ ਗਈ ਮੈਂ ਤੇਰੀ, ਓਟ ਗਈ ਮੈਂ ਤੇਰੀ, ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ, ਤੂੰ ਮੇਰੋ ਮੇਰ ਪਰਬਤ ਸੁਆਮੀ, ਸੁਆਮੀ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਖੰਜਰ ਪਿਆਲਾ। ਸੂਲ ਸੁਰਾਹੀ ਖੰਜਰ ਪਿਆਲਾ, ਖੰਜਰ ਪਿਆਲਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ। ਬੇਗ ਕਸਾਈਆਂ ਦਾ ਸਹਿਣਾ, ਸਹਿਣਾ, ਬੇਗ ਕਸਾਈਆਂ ਦਾ ਸਹਿਣਾ, ਬੇਗ ਕਸਾਈਆਂ ਦਾ ਸਹਿਣਾ, ਬੇਗ ਕਸਾਈਆਂ ਦਾ ਸਹਿਣਾ, ਸਹਿਣਾ ਜੀ ਸਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਹਾਂਜੀ ਗੋਲਡੀ ਬਾਬਾ ਜੀ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਕੀ ਕਹਿਣਾ ਤੁਹਾਡੇ ਵੱਲੋਂ, ਇਹ ਕੀ ਸੇਵਾ ਹੋ ਰਹੀ ਆ?
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਪੂਰੇ ਜਗਤ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਪੂਰਾ ਨਾਨਕ ਨਾਮ ਲੇਵਾ ਸੰਗਤਾਂ, ਜਿੱਥੇ ਪੂਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਸਾਰੇ ਧਰਮਾਂ ਦੇ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਆ। ਗੁਰੂ ਸਾਹਿਬ ਤਰਸ ਕਰਕੇ ਸੇਵਾ ਲੈ ਰਹੇ ਹਨ। ਸਾਡੇ ਪਿਛਲੇ 2 ਰੋਜ਼ ਤੋਂ ਆਪਣੇ ਅਖੰਡ ਪਾਠ ਸਾਹਿਬ ਆਰੰਭ ਹੋਏ ਤੇ ਅੱਜ ਭੋਗ ਪਾਏ ਹੋਏ ਆ। ਉਸ ਤੋਂ ਉਪਰੰਤ ਕੀਰਤਨ ਦਰਬਾਰ ਹੋਇਆ। ਗੁਰਦੁਆਰਾ ਪ੍ਰਬੰਧਕ ਕਮੇਟੀ ਹਰਗੋਬਿੰਦਗੜ੍ਹ ਸਾਹਿਬ, ਸਮੂਹ ਮੈਂਬਰ ਸਾਹਿਬਾਨ ਅਤੇ ਸਮੂਹ ਨੌਜਵਾਨ ਸੰਗਤ ਪੂਰੇ ਦਿਲ ਦੇ ਨਾਲ, ਬੜੀ ਰੂਹਾਨੀਅਤ ਦੇ ਨਾਲ ਸਤਿਗੁਰੂ ਜੀ ਆਪ ਸਿਰ ਤੇ ਹੱਥ ਰੱਖ ਕੇ ਕੱਲਾ ਕੱਲਾ ਕਾਰਜ ਨੌਜਵਾਨਾਂ ਨੇ ਆਪ ਸਿਰ ਤੇ ਮਹਾਰਾਜ ਤੇ ਆਗਿਆ ਲੈ ਕੇ ਸੇਵਾ ਲੈ ਰਹੇ ਆ। ਅੰਮ੍ਰਿਤ ਵੇਲੇ ਤੋਂ ਵੱਡੇ ਪੱਧਰ ਤੇ ਸੰਗਤਾਂ ਲੰਗਰ ਦੀ ਸੇਵਾ ਚੱਲ ਰਹੀ ਹੈ। ਅੰਮ੍ਰਿਤ ਵੇਲੇ ਪਾਸਤੇ ਦਾ, ਹੋਰ ਅਨੇਕਾਂ ਪਦਾਰਥਾਂ ਦੇ ਮਠਿਆਈਆਂ ਦੇ ਲੰਗਰ ਤੇ ਅੰਮ੍ਰਿਤ ਵੇਲੇ, ਸੰਧਿਆ ਵੇਲੇ ਗਰੇਵੀ ਕੁਲਚੇ ਦਾ ਲੰਗਰ ਅਤੇ ਚਾਟ ਦਾ, ਹੋਰ ਅਨੇਕਾਂ ਪਦਾਰਥ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਚੱਲ ਰਹੀ ਹੈ ਜੀ। ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ। ਅੰਮ੍ਰਿਤ ਛਕੋ, ਸਿੰਘ ਸਜੋ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਪਦੇਸ਼ ਨੂੰ ਗ੍ਰਹਿਣ ਕਰੋ। ਇਹ ਚਾਂਸ ਵਾਰ-ਵਾਰ ਨਹੀਂ ਮਿਲਣਾ। ਮਹਾਰਾਜ ਨੇ ਸਾਨੂੰ ਜਵਾਨੀ 'ਚ ਵੀ ਅੰਮ੍ਰਿਤ ਛਕੋ ਮਹਾਰਾਜ, ਫਿਰ ਆਨੰਦ ਦੇਖੋ ਦੁਨੀਆ ਦਾ। ਤੁਹਾਨੂੰ ਮਹਾਰਾਜ ਵਿਕਾਰਾਂ ਤੋਂ ਬਚਾਉਂਦੇ ਆ, ਬੁਰਾਈਆਂ ਤੋਂ ਬਚਾਉਂਦੇ ਆ, ਸਰਬੱਤ ਦਾ ਭਲਾ ਮੰਗਦੇ, ਸਰਬੱਤ ਦੀ ਭਲਾ ਦੀਆਂ ਅਸੀਸਾਂ ਦਿੰਦੇ ਆ। ਸਭ ਦਾ ਸਤਿਕਾਰ ਕਰਦੇ ਆ ਮਹਾਰਾਜ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਗੁਰਪੁਰਬ ਦੀ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਭ ਤੇ ਆਪਣਾ ਹੱਥ ਭਰਿਆ ਰੱਖੇ।
ਆਪ ਸਭ ਲਈ ਉਹਨਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ, ਆਪਣੇ ਬੱਚਿਆਂ ਲਈ ਕੁਰਬਾਨੀਆਂ ਦਿੱਤੀਆਂ। ਅਸੀਂ ਉਹਨਾਂ ਦੇ ਦੇਣੀਦਾਰ ਹਾਂ, ਅਸੀਂ ਉਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੇ। ਇਸ ਲਈ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਹੀਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਹੀਆਂ ਨੇ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਪੈਰ ਜਦੋਂ ਮੈਂ ਪੱਟਿਆ ਵੇਖੀ, ਧਾਹ ਨਿਕਲਦੀ ਗਲੀਆਂ ਦੀ। ਪੈਰ ਜਦੋਂ ਮੈਂ ਪੱਟਿਆ ਵੇਖੀ, ਧਾਹ ਨਿਕਲਦੀ ਗਲੀਆਂ ਦੀ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਘਰ ਦੇ ਚਾਨਣ ਬਹਿ ਕੇ ਸੋਚੀਂ, ਸਰਸਾ ਪਏ ਹਨੇਰੇ ਲਈ। ਘਰ ਦੇ ਚਾਨਣ ਬਹਿ ਕੇ ਸੋਚੀਂ, ਸਰਸਾ ਪਏ ਹਨੇਰੇ ਲਈ। ਸ਼ਹਿਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਚੰਗਾ ਫਿਰ ਨਿਰਵੈਰ ਹੈ ਸਾਡੀ, ਮਿਲਣੀ ਅੱਜ ਅਖੀਰੀ ਏ। ਚੰਗਾ ਫਿਰ ਨਿਰਵੈਰ ਹੈ ਸਾਡੀ, ਮਿਲਣੀ ਅੱਜ ਅਖੀਰੀ ਏ। ਅਜੀਤ ਜੁਝਾਰ ਦੇ ਸੀਨਿਓਂ ਹਾਰੇ, ਵਗਣੀ ਖੂਨ ਤਤੀਰੀ ਏ। ਅਜੀਤ ਜੁਝਾਰ ਦੇ ਸੀਨਿਓਂ ਹਾਰੇ, ਵਗਣੀ ਖੂਨ ਤਤੀਰੀ ਏ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਲੈ ਤੁਰ ਚੱਲਿਆ ਅੱਜ ਤੇਰੇ ਲਈ। ਲੈ ਤੁਰ ਚੱਲਿਆ ਅੱਜ ਤੇਰੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।